ਨਹੀਂ ਨਹੀਂ, ਇਹਨਾਂ ਕੋਲ ਰਾਜਪੁਰਾ ਏਰੀਆ ਹੈ। ਕਰਕੇ ਲਿਓ। ਔਰ ਕਰ ਰਹੇ ਆ।
ਮੇਰਾ ਦੀਵਾਨ ਚੰਦ ਹੈ ਜੀ।
ਦੁਕਾਨ ਫਰਮ ਦਾ
ਫਰਮ ਨਾਮ ਸਚਦੇਵਾ ਟ੍ਰੇਡਿੰਗ ਕੰਪਨੀ।
ਅੱਜ ਉਹ ਸੈਂਪਲ ਆਣੇ ਆਏ ਸੀ, ਕਿਸ ਚੀਜ਼ ਦਾ ਸੈਂਪਲ ਲੈ ਕੇ ਗਏ?
ਦੋ ਸੈਂਪਲ ਲੈ ਕੇ ਆਏ, ਇੱਕ ਸਰਸੋਂ ਤੇਲ ਦਾ, ਇੱਕ ਦੇਸੀ ਘੀ ਪਾਰਸ ਕੰਪਨੀ ਦਾ।
ਨਹੀਂ, ਇਹ, ਅਹ, ਕਿਹੜੀ ਕੰਪਨੀ ਦੇ ਹੈਗੇ? ਸਰਸੋਂ ਤੇਲ ਕਿਹੜੀ ਕੰਪਨੀ ਦਾ ਹੈਗਾ?
ਇਹ ਆਪਣਾ ਕਿਚਨ।
ਕਿੰਨੇ ਸੈਂਪਲ ਲੈ ਗਏ?
ਦੋ ਸੈਂਪਲ ਲੈਂਗੇ, ਦੋ।
ਕੋਈ ਤੁਹਾਨੂੰ ਕੀ ਲੱਗਦਾ, ਕੋਈ ਸ਼ਿਕਾਇਤ ਸੀਗੀ ਜਾਂ ਵੈਸੇ ਆਏ?
ਨਹੀਂ ਪਤਾ ਆਪ ਨੂੰ ਪਤਾ, ਵੈਸੇ ਆ ਗਏ ਜੀ।
ਜੇ ਤੁਹਾਡੇ ਕੋਲ ਸਰ ਸਾਈਨ ਵਗੈਰਾ ਕਰਾਈ ਉਹਨਾਂ ਨੇ?
ਹਾਂ, ਕਰਾਇਆ, ਸਾਈਨ ਕਰਾਇਆ ਜੀ।
ਤੁਸੀਂ ਕੀ ਆਪਣੇ ਉਹਦੇ ਵਿੱਚ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਸਾਡੇ ਸਾਹਿਬ ਚੀਜ਼ ਪਿਓਰ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਫਿਰ ਬਾਕੀ ਲੋਕ ਹੋਰ ਸੈਂਪਲ ਆਪ ਦੱਸਣਗੇ ਆਪਣੇ ਆਪ ਜੋ ਵੀ।
ਮਤਲਬ ਕੰ- ਤੁਸੀਂ ਆਪਣੇ ਵੱਲੋਂ ਕੰਪਨੀ ਚੀਜ਼ ਵੇਚਦੇ ਹੋ?
ਹਾਂ, ਕੰਪਨੀ ਜੀ ਭੇਜੀ।
ਕੰਪਨੀ ਦਾ ਜਿਹੜਾ ਮਾਲ ਦਿੱਤਾ ਸੈਂਪਲ, ਉਹਦਾ ਬਿਲਕੁਲ ਹੈਗਾ ਆਪਣੇ ਕੋਲ?
ਹਾਂ, ਬਿਲਕੁਲ, ਦੇ- ਬਿੱਲ ਨਾਲ ਦੇਤੇ हैं ਜੀ।
ਅਸੀਂ ਟੋਟਲ ਚਾਰ ਸੈਂਪਲ ਲਿੱਤੇ ਆ ਜੀ।
ਕਿਸ ਕੀ ਚੀਜ਼ ਦਾ ਸਰ?
ਘਿਓ ਦੇ ਲਿੱਤੇ ਤੇ ਮਸਟਰਡ ਆਇਲ ਦੇ ਲਿੱਤੇ।
ਅਹ ਦੇਸੀ ਘਿਓ ਸਰ?
ਹਾਂਜੀ, ਦੇਸੀ ਘਿਓ ਤੇ ਮਸਟਰਡ ਆਇਲ।
ਅੱਛਾ ਜੀ।
ਕਿਹੜੀ ਕਿਹੜੀ ਦੁਕਾਨ ਤੋਂ ਲਿਆ ਸਰ?
ਇੱਕ ਜਵਾਹਰ ਮਾਰਕੀਟ ਤੋਂ ਲਏ ਜੀ।
ਇਹ ਤਾਂ ਰਾਜਾ ਰਾਮ ਮਥੁਰਾ ਦਾਸ ਫਰਮ ਦਾ ਨਾਮ ਹੈ, ਦੂਜੀ ਕੀ ਹੈ?
ਹਾਂਜੀ, ਦੂਜਾ ਨਾਮ ਮੈਨੂੰ ਯਾਦ ਨਹੀਂ ਹੈ, ਇੱਥੇ ਹੀ ਹੈ ਜੀ, ਸ਼ਾਪ ਨੰਬਰ ਸੈਵਨ ਥ੍ਰੀ ਸੀ।
ਪਿੱਛੇ।
ਸਰ, ਹੁਣ ਇਸ ਤੋਂ ਬਾਅਦ ਫਿਰ ਕੀ ਕਾਰਵਾਈ ਹੋਊਗੀ ਜੀ?
ਇਸ ਤੋਂ ਬਾਅਦ ਨਾ ਜਿਵੇਂ ਰਿਪੋਰਟ ਆਏਗੀ, ਉਸ ਹਿਸਾਬ ਨਾਲ ਕਾਰਵਾਈ ਹੋਏਗੀ। ਜੇ ਤਾਂ ਸੈਂਪਲ ਫੇਲ ਫੇਲ ਆਉਣਗੇ ਤਾਂ ਫਿਰ ਕੋਰਟ ਵਿੱਚ ਕੇਸ ਲਾਵਾਂਗੇ ਜੀ ਇਹਦੇ ਇਹਨਾਂ ਦੇ ਖਿਲਾਫ। ਠੀਕ ਹੈ ਜੀ।
ਤੇ ਅਹ, ਹੋਰ ਵੀ ਸਰ ਇਸ ਤੋਂ ਬਿਨਾਂ ਅੱਜ ਦੋ ਦੁਕਾਨਾਂ ਤੇ ਹੋਰ ਵੀ ਕਿਤੇ ਜਾਣੀ ਸਲਾਹ ਜੀ?
ਹਾਂ, ਅਸੀਂ ਦੇਖਦੇ ਹਾਂ, ਇਹ ਤਾਂ ਇਨਫੋਰਮੇਸ਼ਨ।
ਤੁਹਾਡੇ ਆਪਣੀ ਇਨਫੋਰਮੇਸ਼ਨ।
ਹਾਂ ਹਾਂ, ਸੌਰੀ, ਹਾਂਜੀ ਹਾਂਜੀ।
ਸਰ, ਸਾਡੀ ਬੇਨਤੀ ਹੈ ਵੀ ਅੱਜ ਜਿਹੜਾ ਤੁਸੀਂ ਸੈਂਪਲਿੰਗ ਕੀਤੀ ਹੈ, ਇਹ ਕਿਸੇ ਸ਼ਿਕਾਇਤ ਤੇ ਕੀਤੀ ਹੈ ਕਿ ਡਿਪਾਰਟਮੈਂਟ ਰੂਟੀਨ ਦੀ ਚੈਕਿੰਗ ਹੈ?
ਇਹ ਡਿਪਾਰਟਮੈਂਟ 'ਚ ਕੋਈ ਇਨਫੋਰਮੇਸ਼ਨ ਹੈ ਜੀ, ਅਸੀਂ ਡਿਪਾਰਟਮੈਂਟ ਦੇ ਹਿਸਾਬ ਨਾਲ ਕਰ ਰਹੇ ਹਾਂ ਜੀ, ਜਿਵੇਂ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਉਸ ਹਿਸਾਬ ਨਾਲ ਕਰ ਰਹੇ
ਤੇ ਸਰ, ਘੀ ਦੀ ਸਿਰਫ ਅਹ, ਤੁਸੀਂ ਸੈਂਪਲਿੰਗ ਕਰ ਰਹੇ ਹੋ, ਪਹਿਲੇ ਉਸ ਦਿਨ ਆਏ ਹੋ ਤਾਂ ਵੀ ਘੀ ਦਾ ਕੀਤਾ, ਅੱਜ ਵੀ ਜਿਹੜਾ ਘੀ ਦਾ ਕੀਤਾ, ਦੇਸੀ ਘੀ ਦਾ। ਕੋਈ ਦੇਸੀ ਘੀ ਦੇ ਰਾਜਪੁਰੇ ਤੋਂ ਨਕਲੀ ਬਣਨ ਦੀ ਸ਼ਿਕਾਇਤ ਹੈ, ਕੀ ਹੈ?
ਹਾਂ। ਕੋਈ ਸ਼ੱਕ ਹੈ ਜੀ, ਕੋਈ ਕੋਈ ਡੁਪਲੀਕੇਟ ਤਾਂ ਨਹੀਂ ਵਿਕ ਰਿਹਾ, ਘਿਓ ਦੀ ਅਡਲਟ੍ਰੇਸ਼ਨ ਜੇ ਹੈਗੀ ਹੈ ਤਾਂ ਅਸੀਂ ਉਹ ਚੈੱਕ ਕਰ ਰਹੇ ਹਾਂ ਜੀ।
ਇੱਕ ਸਰ, ਅ, ਤੁਹਾਨੂੰ ਪਹਿਲੇ ਵੀ ਇਨਫੋਰਮੇਸ਼ਨ ਦਿੱਤੀ ਸੀ ਅ, ਪਿਛਲੇ ਪੰਦਰਾਂ ਜੂਨ ਨੂੰ, ਇੱਕ ਉੱਥੇ ਸਬਜ਼ੀ ਮੰਡੀ ਦੇ ਵਿੱਚ ਪੁਰਾਣਾ ਜਿਹੜਾ ਫਰੂਟ ਹੁੰਦਾ, ਐਕਸਪਾਇਰ ਜਿਹੜਾ ਮਾਲ ਹੁੰਦਾ, ਉਹਦਾ ਸਟਿੱਕਰ ਉਤਾਰ ਕੇ ਉੱਥੇ ਵੇਚਿਆ ਜਾ ਰਿਹਾ ਹੈਗਾ।
ਅੱਛਾ ਅੱਛਾ ਅੱਛਾ।
ਤੁਹਾਨੂੰ ਮੈਂ ਵੀਡੀਓ ਵੀ ਭੇਜੀ ਸੀ, ਉਹਦੇ ਤੇ ਅੱਜ ਤੱਕ ਕਾਰਵਾਈ ਨਹੀਂ ਹੋਈ, ਕੀ ਕਾਰਨ?
ਮੈਂ ਕਰ ਲੈਂਦੇ, ਕੋਈ ਗੱਲ ਨਹੀਂ। ਹਾਂਜੀ, ਕਰ ਲੈਂਦੇ ਹਾਂ।
ਸਰ, ਪੱਚੀ ਦਿਨ ਹੋ ਗਏ ਸਰ ਉਹਨਾਂ ਦੇ, ਔਰ ਰੈਗੂਲਰ ਕੰਮ ਚੱਲ ਰਿਹਾ, ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ।
ਕੋਈ ਗੱਲ ਨਹੀਂ, ਅਸੀਂ ਦੇਖ ਲੈਂਦੇ ਹਾਂ ਜੀ, ਅਰਜੈਂਟ ਬੇਸਿਸ 'ਤੇ ਦੇਖ
ਸਰਕਾਰ ਕਹਿੰਦੀ ਹੈ ਸੂਚਨਾ ਦਿਓ, ਅਸੀਂ ਸੂਚਨਾ ਦਿੱਤੀ, ਉਹ 'ਤੇ ਕਾਰਵਾਈ ਨਹੀਂ ਹੋਈ।
ਅਰਜੈਂਟ ਬੇਸਿਸ 'ਤੇ ਦੇਖ ਲੈਂਦੇ ਹਾਂ।
ਅਹ ਸਰ, ਜਿਸ ਤਰ੍ਹਾਂ ਤੁਸੀਂ ਸੈਂਪਲਿੰਗ ਅੱਜ ਕੀਤੀ ਹੈ, ਇਸ ਤੋਂ ਪਹਿਲਾਂ ਵੀ ਵਿਭਾਗ ਸੈਂਪਲਿੰਗ ਕਰਨ ਆਇਆ ਸੀਗਾ, ਕਿੰਨੇ ਦਿਨਾਂ ਬਾਅਦ ਰਿਪੋਰਟ ਆ ਜਾਂਦੀ ਹੈ ਜੀ?
ਹਾਂਜੀ, ਇਹ ਫਿਫਟੀਨ ਡੇਜ਼ ਬਾਅਦ ਆ ਜਾਂਦੀ ਜੀ ਰਿਪੋਰਟ।
ਪੰਦਰਾਂ ਦਿਨਾਂ ਬਾਅਦ।
ਹਾਂਜੀ ਹਾਂਜੀ ਹਾਂਜੀ।
ਪੰਦਰਾਂ ਦਿਨਾਂ ਬਾਅਦ ਇਹਦੀ ਆਊਗੀ ਰਿਪੋਰਟ। ਤੇ ਸਰ, ਜਿਹੜਾ ਤੁਸੀਂ ਸੈਂਪਲਿੰਗ ਕਰਦੇ ਹੋ ਨਾ, ਇਹਦੇ ਸਰ ਕੋਈ ਕੀ ਕੀ ਮਤਲਬ ਉਸ ਕੀ ਹੁੰਦਾ, ਜੁਰਮਾਨਾ ਹੁੰਦਾ ਕੋਈ, ਕੀ ਕੀ ਹੁੰਦਾ? ਸਾਨੂੰ ਕਦੇ ਉਸ ਤੋਂ ਬਾਅਦ ਨਹੀਂ ਕੋਈ ਮਿਲਦੀ ਹੈ, ਕੋਈ ਫਾਈਨ ਫੂਨ ਵਗੈਰਾ ਹੁੰਦਾ ਜੀ ਡਿਪਾਰਟਮੈਂਟ?
ਹਾਂਜੀ, ਫਾਈਨ ਹੁੰਦਾ ਜੀ, ਫਾਈਨ ਹੁੰਦਾ।
ਕਿੰਨਾ ਕੁ ਫਾਈਨ ਹੋ ਜਾਂਦਾ ਜੇ ਮਤਲਬ
ਇਹ ਅਲੱਗ ਅਲੱਗ ਜਿਸ ਹਿਸਾਬ ਦੀ ਰਿਪੋਰਟ ਆਉਂਦੀ ਹੈ, ਉਸ ਹਿਸਾਬ ਨਾਲ ਅ, ਜਿਹੜੇ ਏਡੀਸੀ ਮੈਮ ਹੈ ਜਾਂ ਸੀਜੀਐਮ ਸਾਹਿਬ ਹੈ, ਉਸ ਹਿਸਾਬ ਨਾਲ ਉਹ ਉਹਨਾਂ ਦੀ ਕੋਰਟ ਦੇ ਕੇਸ ਲੱਗਦਾ, ਉਹ ਡਿਸਾਈਡ ਕਰਦੇ ਕਿੰਨਾ ਜੁਰਮਾਨਾ ਲਾਉਣਾ।
ਕੋਈ ਸਜ਼ਾ ਵੀ ਹੁੰਦੀ ਹੈ ਇਹਦੇ 'ਚ?
ਹਾਂਜੀ, ਸਜ਼ਾ ਵੀ ਹੁੰਦੀ ਹੈ।
ਕੋਈ ਅਹ, ਨੇੜੇ ਭਵਿੱਖ ਵਿੱਚ ਕਿਸੇ ਬੰਦੇ ਨੂੰ ਸਜ਼ਾ ਹੋਈ ਹੈ ਕੋਈ?
ਮੇਰੀ ਨੌਲੇਜ 'ਚ ਨਹੀਂ ਹੈ ਜੀ, ਹੁਣ ਛੇ ਮਹੀਨੇ 'ਚ ਕੋਈ ਕਿਸੇ ਨੂੰ ਕੋਈ ਨ- ਸਜ਼ਾ।